ਬਈ ਕਿਸਾਨ ਦੋਸਤੋ, ਕਣਕ ਦੀ ਫਸਲ ਦੇ ਵਿੱਚ ਦੋ ਐਨ ਪੀ ਕੇ ਆਪਾਂ ਤਕਰੀਬਨ ਸਾਰੇ ਜ਼ਿਮੀਂਦਾਰ ਵਰਤਦੇ ਹਾਂ, ਸਾਰੇ ਇਹਨਾਂ ਦੇ ਬਾਰੇ ਜਾਣਦੇ ਹਾਂ, ਜ਼ੀਰੋ ਬਵੰਜਾ ਚੌਂਤੀ ਅਤੇ ਤੇਰ੍ਹਾਂ ਜ਼ੀਰੋ ਪੰਤਾਲੀ। ਦੋਵੇਂ ਜਿਹੜੇ ਐਨ ਪੀ ਕੇ ਨੇ, ਦੋਵਾਂ ਦੇ ਨਾਲ ਝਾੜ ਦੇ ਵਿੱਚ ਵਾਧਾ ਹੁੰਦਾ, ਦਾਣੇ ਦੀ ਗੁਣਵੱਤਾ ਦੇ ਵਿੱਚ ਕਾਫੀ ਜਿਹੜਾ ਫਾਇਦਾ ਹੁੰਦਾ, ਦਾਣਾ ਬਹੁਤ ਵਧੀਆ ਬਣਦਾ। ਪਰ ਬਾਹਲੇ ਜ਼ਿਮੀਂਦਾਰਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਇਹ ਵਰਤਣੇ ਕਦੋਂ ਨੇ, ਕਿਉਂਕਿ ਜਦੋਂ ਤੇਰ੍ਹਾਂ ਜ਼ੀਰੋ ਪੰਤਾਲੀ ਵਰਤਣਾ, ਜਿਸ ਵੇਲੇ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਵੱਧ ਫਾਇਦਾ ਹੁੰਦਾ ਤਾਂ ਜ਼ੀਰੋ ਬਵੰਜਾ ਚੌਂਤੀ ਦੀ ਜ਼ਿਮੀਂਦਾਰ spray ਕਰ ਦਿੰਦੇ ਨੇ। ਜਦੋਂ ਜ਼ੀਰੋ ਬਵੰਜਾ ਚੌਂਤੀ ਦੀ ਲੋੜ ਹੈ, ਉਸ ਵੇਲੇ ਤੇਰ੍ਹਾਂ ਜ਼ੀਰੋ ਪੰਤਾਲੀ ਪਾ ਲੈਂਦੇ ਨੇ। ਇਸ ਕਰਕੇ ਜਿਹੜਾ ਇਹ ਤੋਂ ਪੂਰਾ ਜਿੰਨਾ ਫਾਇਦਾ ਮਿਲਣਾ ਚਾਹੀਦਾ, ਉਨਾ ਫਾਇਦਾ ਆਪਾਂ ਇਹ ਤੋਂ ਲੈ ਨਹੀਂ ਸਕਦੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੀ ਕਿਹੜਾ ਜਿਹੜਾ ਐਨ ਪੀ ਕੇ ਕਿਸ ਸਮੇਂ 'ਤੇ ਵਰਤਣਾ, ਕਿੰਨੀ ਉਹਦੀ ਜਿਹੜੀ ਡੋਜ਼ ਹੋਣੀ ਚਾਹੀਦੀ ਆ, ਕਿਉਂਕਿ ਡੋਜ਼ ਦਾ ਇਹਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਹੁੰਦਾ। ਜੇ ਪੂਰੀ ਡੋਜ਼ ਆਪਾਂ ਵਰਤਾਂਗੇ ਤਾਂ ਹੀ ਉਹ ਤੋਂ ਪੂਰਾ ਫਾਇਦਾ ਲੈ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਚੈਨਲ ਨੂੰ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕੋਨ ਆ, ਉਹਨੂੰ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਪਹਿਲਾਂ ਆਪਾਂ ਜ਼ੀਰੋ ਬਵੰਜਾ ਚੌਂਤੀ ਦੇ ਬਾਰੇ ਗੱਲ ਕਰਦੇ ਹਾਂ। ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਦੋ ਜਿਹੜੇ ਆਪਾਂ ਨੂੰ ਤੱਤ ਮਿਲਦੇ ਆ, ਫਾਸਫੋਰਸ ਅਤੇ ਪੋਟਾਸ। ਬਵੰਜਾ ਪਰਸੈਂਟ ਇਹਦੇ ਚੋਂ ਫਾਸਫੋਰਸ ਤੱਤ ਮਿਲਦਾ, ਚੌਂਤੀ ਪਰਸੈਂਟ ਇਹਦੇ ਵਿੱਚੋਂ ਆਪਾਂ ਨੂੰ ਜਿਹੜਾ ਪੋਟਾਸ਼ ਤੱਤ ਮਿਲਦਾ। ਨਾਈਟ੍ਰੋਜਨ ਇਹਦੇ 'ਚ ਹੁੰਦੀ ਨਹੀਂ, ਜ਼ੀਰੋ ਪਰਸੈਂਟ ਨਾਈਟ੍ਰੋਜਨ ਹੁੰਦੀ ਆ। ਅਤੇ ਇਹ ਜਿਹੜੇ ਦੋਵੇਂ ਤੱਤ ਨੇ, ਫਾਸਫੋਰਸ ਅਤੇ ਪੋਟਾਸ, ਇਹਨਾਂ ਦੋਵਾਂ ਤੱਤਾਂ ਦਾ ਝਾੜ ਦੇ ਨਾਲ ਬਹੁਤ ਸੰਬੰਧ ਹੈ, ਸਿੱਧਾ ਸੰਬੰਧ ਹੈ। ਬਿਜਾਈ ਵਕਤ ਆਪਾਂ ਫਾਸਫੋਰਸ ਤੱਤ ਪਾਉਂਦੇ ਹਾਂ, ਉਹ ਡੀ ਏ ਪੀ ਦੇ ਰੂਪ ਦੇ ਵਿੱਚ ਪਾ ਦਿੰਦੇ ਹਾਂ ਆਪਾਂ। ਪਰ ਹੁਣ ਜਦੋਂ ਫਸਲ ਆਪਣੀ ਸੱਤਰ ਦਿਨ ਦੇ ਲਗਭਗ ਹੋ ਜਾਂਦੀ ਆ, ਉਸ ਵੇਲੇ ਫਸਲ ਦੇ ਵਿੱਚ ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਆ। ਉਹ ਬੱਲੀ ਦਾ ਜਿਹੜਾ ਸਾਈਜ਼ ਆ ਜਾਂ ਉਹਦੇ 'ਚ ਕਿੰਨੇ ਦਾਣੇ ਹੋਣਗੇ, ਇਹ ਨਿਰਭਰ ਕਰਦਾ ਵੀ ਉਹਦੇ 'ਚ ਫਾਸਫੋਰਸ ਦੀ ਪੂਰਤੀ ਪੂਰੀ ਆ, ਕਿ ਜ਼ਮੀਨ ਦੇ ਵਿੱਚੋਂ ਜਿਹੜਾ ਆਪਣਾ ਦਿੱਤਾ ਹੋਇਆ ਫਾਸਫੋਰਸ ਹੈ ਬੂਟੇ ਨੂੰ ਉਸ ਵੇਲੇ ਪੂਰੀ ਹਾਲਤ ਦੇ ਵਿੱਚ ਮਿਲ ਸਕਦਾ, ਕਿਉਂਕਿ ਕਾਫੀ ਹੱਦ ਤੱਕ ਫਾਸਫੋਰਸ ਜ਼ਮੀਨ ਦੇ ਵਿੱਚੋਂ ਬੂਟਾ ਵਰਤ ਵੀ ਚੁੱਕਿਆ ਹੁੰਦਾ। ਪਰ ਉਸ ਵੇਲੇ ਜੇ ਫਾਸਫੋਰਸ ਤੱਤ ਦੀ ਘਾਟ ਆ ਜਾਂਦੀ ਹੈ ਤਾਂ ਬੱਲੀ ਦਾ ਸਾਈਜ਼ ਛੋਟਾ ਰਹਿ ਸਕਦਾ, ਦਾਣਿਆਂ ਦੀ ਗਿਣਤੀ ਉਹਦੇ ਵਿੱਚ ਘੱਟ ਹੋ ਸਕਦੀ ਹੈ। ਜੇ ਉਸ ਵੇਲੇ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ spray ਕਰ ਦਿੰਦੇ ਹਾਂ ਸੱਤਰ ਤੋਂ ਪਝੱਤਰ ਦਿਨ ਦੇ ਦੇ ਉੱਤੇ, ਜਦੋਂ ਇਹਦੇ ਵਿੱਚ ਬੱਲੀ ਬਣਨੀ ਸ਼ੁਰੂ ਹੁੰਦੀ ਆ, ਉਸ ਵੇਲੇ ਬੱਲੀ ਬਣਨੀ ਸ਼ੁਰੂ ਹੁੰਦੀ ਆ, ਤਾਂ ਜਿਹੜਾ ਫਾਸਫੋਰਸ ਤੱਤ ਉਹਨੂੰ ਪੱਤਿਆਂ ਦੇ ਰਾਹੀਂ ਮਿਲ ਜਾਂਦਾ। ਅਤੇ ਜਦੋਂ ਪੱਤਿਆਂ ਦੇ ਰਾਹੀਂ ਫਾਸਫੋਰਸ ਤੱਤ ਮਿਲ ਗਿਆ ਤਾਂ ਬੱਲੀ ਦਾ ਜਿਹੜਾ ਸਾਈਜ਼ ਆ ਉਹਦੇ ਵਿੱਚ ਵੀ ਵਾਧਾ ਹੋਣਾ ਅਤੇ ਦਾਣਿਆਂ ਦੀ ਗਿਣਤੀ 'ਚ ਵਧੂ ਵਧੂਗੀ। ਦਾਣਿਆਂ ਦੀ ਗਿਣਤੀ ਵਧਣੀ ਆ ਤਾਂ ਝਾੜ ਦੇ ਵਿੱਚ ਜਿਹੜਾ ਆਪਣਾ ਆਟੋਮੈਟਿਕਲੀ ਵਾਧਾ ਹੋ ਜਾਣਾ। ਇਸ ਵਾਰ ਜ਼ਿਮੀਂਦਾਰਾਂ ਨੂੰ ਜਿਹੜਾ ਡੀ ਏ ਪੀ ਬਹੁਤ ਘੱਟ ਮਾਤਰਾ 'ਚ ਮਿਲਿਆ, ਬਾਹਲੇ ਜ਼ਿਮੀਂਦਾਰਾਂ ਨੂੰ ਨਹੀਂ ਮਿਲਿਆ, ਉਹਨਾਂ ਨੇ ਜਾਂ ਤਾਂ ਘੱਟ ਮਾਤਰਾ 'ਚ ਡੀ ਏ ਪੀ ਵਰਤਿਆ, ਫਾਸਫੋਰਸ ਵਾਲੀ ਤਾਂ ਖਾਦ ਆ ਇਹ, ਜਾਂ ਤਾਂ ਘੱਟ ਮਾਤਰਾ 'ਚ ਵਰਤਿਆ ਜਾਂ ਫਿਰ ਉਹਦਾ ਅਲਟਰਨੇਟਿਵ ਹੋਰ ਜਿਹੜੀਆਂ ਖਾਦਾਂ ਰਲਾ ਕੇ ਪੂਰਾ ਕੀਤਾ ਗਿਆ। ਸੋ ਹੁਣ ਜਿਨ੍ਹਾਂ ਜ਼ਿਮੀਂਦਾਰਾਂ ਨੇ ਡੀ ਏ ਪੀ ਪੂਰਾ ਨਹੀਂ ਵਰਤਿਆ, ਜਿਹੜਾ ਪਚਵੰਜਾ ਸੱਠ ਕਿੱਲੋ, ਜੇ ਉਹ ਜ਼ਿਮੀਂਦਾਰ ਨਹੀਂ ਵਰਤ ਸਕੇ ਤਾਂ ਉਹਨਾਂ ਖੇਤਾਂ ਦੇ ਵਿੱਚ ਤਾਂ ਇਹ ਜਿਹੜੀ ਇਹਦੀ ਘਾਟ ਆ ਹੀ ਸਕਦੀ ਹੈ ਫਾਸਫੋਰਸ ਦੀ। ਸੋ ਉੱਥੇ ਸੱਤਰ ਦਿਨਾਂ ਦੇ ਬਾਅਦ ਤੁਸੀਂ ਡੇਢ ਕਿੱਲੋ ਤੱਕ ਇੱਕ ਕਿੱਲੇ ਦੇ ਵਾਸਤੇ ਵਰਤ ਸਕਦੇ ਹੋ। ਜਿੱਥੇ ਡੀ ਏ ਪੀ ਜਿਹੜਾ ਪੂਰੀ ਮਾਤਰਾ 'ਚ ਵਰਤਿਆ ਗਿਆ, ਉੱਥੇ ਤੁਸੀਂ ਇੱਕ ਕਿੱਲੋ ਦੇ ਨਾਲ ਵੀ ਕੰਮ ਚੱਲ ਜੂਗਾ। ਇੱਕ ਕਿੱਲੋ ਜਿੰਨਾ ਖੇਤਾਂ 'ਚ ਡੀ ਏ ਪੀ ਪੂਰੀ ਮਾਤਰਾ 'ਚ ਵਰਤਿਆ ਗਿਆ, ਉੱਥੇ ਤੁਸੀਂ ਇਹਦੀ ਸਪਰੇਅ ਕਰ ਦਿਓ। ਜਿੱਥੇ ਡੀ ਏ ਪੀ ਨਹੀਂ ਵਰਤਿਆ ਗਿਆ, ਉੱਥੇ ਤੁਸੀਂ ਡੇਢ ਕਿੱਲੋ ਤੱਕ, ਇਹ ਘੱਟ ਵਰਤਿਆ ਗਿਆ, ਉੱਥੇ ਤੁਸੀਂ ਡੇਢ ਕਿੱਲੋ ਤੱਕ ਜਿਹੜਾ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਦਿਓ। ਇਹਦੇ ਨਾਲ ਜਿਹੜਾ ਝਾੜ ਦੇ ਵਿੱਚ ਆਪਾਂ ਨੂੰ ਜ਼ਰੂਰ ਵਾਧਾ ਦੇਖਣ ਨੂੰ ਮਿਲੂਗਾ। ਜਿਹੜਾ ਇਹਦੇ ਵਿੱਚ ਪਾਣੀ ਆ, ਪਾਣੀ ਥੋੜ੍ਹਾ ਵੱਧ ਮਾਤਰਾ 'ਚ ਰੱਖਿਓ, ਕਿਉਂਕਿ ਜੇ ਆਪਾਂ ਡੇਢ ਸੌ ਦੇ ਜਦੋਂ ਆਪਾਂ ਡੇਢ ਕਿੱਲੋ ਵਰਤਦੇ ਹਾਂ ਤਾਂ ਡੇਢ ਸੌ ਲੀਟਰ ਤੋਂ ਪਾਣੀ ਘੱਟ ਨਾ ਵਰਤਿਓ, ਨਹੀਂ ਤਾਂ ਉਹਦੇ ਨਾਲ ਪੱਤਿਆਂ ਦੇ ਥੋੜ੍ਹਾ ਬਾਹਲਾ ਸੜਨ ਦਾ ਖਤਰਾ ਹੁੰਦਾ। ਬਹੁਤ ਸਾਰੇ ਜ਼ਿਮੀਂਦਾਰ ਇਹ ਪੁੱਛਦੇ ਨੇ ਵੀ ਇਹਦੇ ਵਿੱਚ ਆਪਾਂ ਬੋਰਨ ਤੱਤ ਜਾਂ ਕੋਈ ਹੋਰ ਤੱਤ ਮਿਲਾ ਲਈਏ। ਇਹ ਤੁਹਾਡੀ ਮਰਜ਼ੀ ਆ, ਪਰ ਜੇਕਰ ਤੁਸੀਂ ਜ਼ੀਰੋ ਬਵੰਜਾ ਚੌਂਤੀ ਦੀ ਇਕੱਲੀ ਸਪਰੇਅ ਕਰਦੇ ਹੋ ਤਾਂ ਉਹਦੇ ਜਿਹੜੇ ਰਿਜ਼ਲਟ ਜ਼ਿਆਦਾ ਮਿਲਣਗੇ। ਬੋਰਨ ਤੱਤ ਦੀ ਸਪਰੇਅ ਕਰਨੀ ਹੈ ਤਾਂ ਅੱਗੇ ਜਦੋਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਾਂਗੇ, ਉਸ ਵੇਲੇ ਤੁਸੀਂ ਬੋਰਨ ਤੱਤ ਮਿਲਾ ਸਕਦੇ ਹੋ। ਅਤੇ ਫਿਰ ਹੁਣ ਰਹਿ ਗਿਆ ਦੂਸਰਾ ਤੇਰਾਂ ਜ਼ੀਰੋ ਪੰਤਾਲੀ। ਤੇਰਾਂ ਜ਼ੀਰੋ ਪੰਤਾਲੀ ਜਿਹੜਾ ਤੱਤ ਆ, ਇਹਦੇ ਵਿੱਚ ਆਪਾਂ ਨੂੰ ਐਨ ਪੀ ਕੇ ਆ ਜਿਹੜਾ, ਇਹਦੇ ਚੋਂ ਆਪਾਂ ਨੂੰ ਦੋ ਤੱਤ ਮਿਲਦੇ ਆ। ਨਾਈਟ੍ਰੋਜਨ ਮਿਲਦੀ ਆ, ਤੇਰਾਂ ਪਰਸੈਂਟ ਇਹਦੇ ਵਿੱਚ ਨਾਈਟ੍ਰੋਜਨ ਆ ਅਤੇ ਪੰਤਾਲੀ ਪਰਸੈਂਟ ਇਹਦੇ ਵਿੱਚੋਂ ਆਪਾਂ ਨੂੰ ਪੋਟਾਸ਼ ਤੱਤ ਮਿਲਦਾ। ਇਹਦੇ ਵਿੱਚ ਫਾਸਫੋਰਸ ਨਹੀਂ ਹੁੰਦੀ, ਜ਼ੀਰੋ ਪਰਸੈਂਟ ਫਾਸਫੋਰਸ ਹੁੰਦੀ ਹੈ। ਤੇਰਾਂ ਜ਼ੀਰੋ ਪੰਤਾਲੀ ਇਸੇ ਕਰਕੇ ਇਹਨੂੰ ਕਿਹਾ ਜਾਂਦਾ। ਹੁਣ ਤੇਰਾਂ ਜ਼ੀਰੋ ਪੰਤਾਲੀ ਜਦੋਂ ਆਪਾਂ ਕਦੋਂ ਇਹਦੀ ਸਪਰੇਅ ਕਰਨੀ ਹੈ? ਜਦੋਂ ਫਸਲ ਆਪਣੀ ਗੋਭਾਂ ਦੇ ਵਿੱਚ ਆ ਗਈ, ਜਿਹੜੀ ਬੱਲੀ ਹੈ, ਮੰਨ ਲਓ ਪੰਜ ਸੱਤ ਦਸ ਦਿਨ ਨੂੰ ਬਾਹਰ ਆ ਜਾਊਗੀ, ਉਸ ਵੇਲੇ ਜਦੋਂ ਆਪਾਂ ਇਹਦੀ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਇਹਦਾ ਵੱਧ ਤੋਂ ਵੱਧ ਜਿਹੜਾ ਲਾਹਾ, ਵੱਧ ਤੋਂ ਵੱਧ ਇਹਦਾ ਫਾਇਦਾ ਲੈ ਸਕਦੇ ਹਾਂ। ਕਿਉਂਕਿ ਇਹਦੇ ਨਾਲ ਜਿਹੜਾ ਇਹਦਾ ਵੱ ਕਾਰਨ ਕੀ ਹੈ ਇਹਦਾ ਕਾਰਨ ਇਹਦਾ ਇਹ ਹੈ ਵੀ ਜਦੋਂ ਝੰਡਾ ਪੱਤਾ ਬਣਨਾ ਸ਼ੁਰੂ ਹੋ ਜਾਂਦਾ, ਉਸ ਵੇਲੇ ਨਾਈਟ੍ਰੋਜਨ ਆਪਾਂ ਸ਼ੁਰੂ ਦੇ ਵਿੱਚ ਦਿੱਤੀ ਸੀਗੀ, ਉਸ ਵੇਲੇ ਜੇਕਰ ਇਹਨੂੰ ਨਾਈਟ੍ਰੋਜਨ ਮਿਲਦੀ ਹੈ ਤਾਂ ਜਿਹੜਾ ਪੱਤਿਆਂ ਦਾ ਰੰਗ ਹੈ ਜਿਹੜਾ ਕਾਫੀ ਜ਼ਿਆਦਾ ਹਰਾ ਹੋ ਜਾਂਦਾ। ਉਸ ਵੇਲੇ ਨਾਈਟ੍ਰੋਜਨ ਪੱਤਿਆਂ ਰਾਹੀਂ ਦਿੰਦੇ ਹਾਂ, ਪੱਤਿਆਂ ਦਾ ਰੰਗ ਹਰਾ ਹੋ ਜਾਂਦਾ। ਪੋਟਾਸ਼ ਇਹਨੂੰ ਮਿਲਦਾ, ਜਿਹੜਾ ਦਾਣੇ ਦੇ ਵਿੱਚ ਪੋਟਾਸ਼ ਦੇ ਨਾਲ ਚਮਕ ਆਉਂਦੀ ਆ, ਦਾਣੇ ਦਾ ਜਿਹੜਾ ਸਾਈਜ਼ ਉਹਦੇ ਵਿੱਚ ਵੀ ਵਾਧਾ ਹੁੰਦਾ, ਕਿਉਂਕਿ ਪੋਟਾਸ਼ ਤੱਤ ਭਾਵੇਂ ਆਪਾਂ ਜ਼ੀਰੋ ਬਵੰਜਾ ਚੌਂਤੀ ਦੇ ਰਾਹੀਂ ਵੀ ਦੇ ਚੁੱਕੇ ਹਾਂ, ਪਰ ਜੇਕਰ ਇਹਦੇ ਨਾਲ ਇਹਦਾ ਕੰਬੀਨੇਸ਼ਨ ਆ, ਇਹ ਆਪਾਂ ਇਹਨੂੰ ਦੇਵਾਂਗੇ ਤਾਂ ਦੋਵੇਂ ਦੇ ਕੰਬੀਨੇਸ਼ਨ ਦੇ ਨਾਲ ਇਹ ਵਧੀਆ ਕੰਮ ਕਰਦਾ। ਅਤੇ ਇਸ ਵੇਲੇ ਜ਼ੀਰੋ ਤੇਰਾਂ ਜ਼ੀਰੋ ਪੰਤਾਲੀ ਦੀ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਝਾੜ ਦੇ ਵਿੱਚ ਜਿਹੜਾ ਕਾਫੀ ਵਾਧਾ ਹੁੰਦਾ। ਜੇਕਰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੂੰ ਆਪਾਂ ਦੇਖੀਏ ਤਾਂ ਉਹ ਵੀ ਜਦੋਂ ਫਸਲ ਗੋਭਾਂ ਦੇ ਵਿੱਚ ਹੁੰਦੀ ਆ, ਉਸ ਵੇਲੇ ਇਸ ਤੱਤ ਦੀ ਸਪਰੇਅ ਦੇ ਵਾਸਤੇ ਦੱਸਦੇ ਨੇ ਵੀ ਤੇਰਾਂ ਜ਼ੀਰੋ ਪੰਤਾਲੀ ਚਾਰ ਕਿੱਲੋ ਧਿਆਨ ਰੱਖਿਓ, ਇੱਕ ਏਕੜ ਦੇ ਵਿੱਚ ਚਾਰ ਕਿਲੋ ਦੀ ਸਿਫਾਰਸ਼ ਕੀਤੀ ਜਾਂਦੀ ਹੈ, ਦੋ ਸੌ ਲੀਟਰ ਪਾਣੀ, ਇਹ ਵੀ ਧਿਆਨ ਰੱਖਣਾ। ਜੇ ਤੁਸੀਂ ਦੋ ਸੌ ਲੀਟਰ ਪਾਣੀ ਨਹੀਂ ਲਾ ਸਕਦੇ ਤਾਂ ਫਿਰ ਦੋ ਕਿਲੋ ਦੇ ਨਾਲ ਸੌ ਲੀਟਰ ਪਾਣੀ 'ਚ ਸਪਰੇਅ ਕਰ ਸਕਦੇ ਹੋ। ਜੇ ਤਿੰਨ ਕਿਲੋ ਵਰਤਣਾ ਤਾਂ ਫਿਰ ਡੇਢ ਸੌ ਲੀਟਰ ਪਾਣੀ ਲਾ ਲਿਓ। ਅਬ ਨਹੀਂ ਤਾਂ ਯੂਨੀਵਰਸਿਟੀ ਦੀ ਜਿਹੜੀ ਸਿਫਾਰਸ਼ ਆ ਚਾਰ ਕਿਲੋ ਜਿਹੜਾ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਿਫਾਰਸ਼ ਹੈ। ਜੇ ਤੁਸੀਂ ਉਹ ਸਪਰੇਅ ਜਦੋਂ ਫਸਲ ਆਪਣੀ ਗੋਭਾਂ ਦੇ ਵਿੱਚ ਹੈ, ਝੰਡਾ ਪੱਤਾ ਬਣਨਾ ਸ਼ੁਰੂ ਹੋ ਗਿਆ, ਉਸ ਵੇਲੇ ਸਪਰੇਅ ਕਰੋਗੇ ਤਾਂ ਇਹਦਾ ਵੱਧ ਤੋਂ ਵੱਧ ਆਪਾਂ ਨੂੰ ਲਾਹਾ ਮਿਲੂਗਾ। ਵੱਡਾ ਇਹਦਾ ਫਾਇਦੇ ਦਾ ਉਸ ਵੇਲੇ ਸਪਰੇਅ ਉਸ ਵੇਲੇ ਸਪਰੇਅ ਵਾਸਤੇ ਕਿਉਂ ਦੱਸਿਆ ਜਾਂਦਾ? ਕਿਉਂਕਿ ਦੇਖੋ, ਜਦੋਂ ਆਪਾਂ ਨਾਈਟ੍ਰੋਜਨ ਤੱਤ ਦੀ ਸਪਰੇਅ ਪੱਤਿਆਂ ਦਾ ਰਾਹੀਂ ਕਰਾਂਗੇ ਤਾਂ ਪੱਤਿਆਂ ਦਾ ਰੰਗ ਉਸ ਵੇਲੇ ਕਾਫੀ ਜਿਹੜਾ ਹਰਾ ਹੋ ਜਾਂਦਾ, ਬੂਟਾ ਹੀਟ ਸਟ੍ਰੈਸ ਤੋਂ ਬਚਦਾ, ਕਿਉਂਕਿ ਅੱਗੇ ਜਾ ਕੇ ਤਾਪਮਾਨ ਵਧਣੇ ਹੁੰਦੇ ਆ। ਤਾਪਮਾਨ ਵਧਣ ਦੇ ਨਾਲ ਝਾੜ ਦਾ ਆਪਣਾ ਅਸਰ ਪੈਂਦਾ, ਝਾੜ ਘਟਦਾ, ਕਿਉਂਕਿ ਜੇ ਬੂਟਿਆਂ ਦਾ ਪੱਤਿਆਂ ਦਾ ਰੰਗ ਜ਼ਿਆਦਾ ਹਰਾ ਹੋਊਗਾ ਤਾਂ ਹਰੇ ਰੰਗ ਦੇ ਨਾਲ ਜਿਹੜਾ ਹੀਟ ਸਟ੍ਰੈਸ ਘਟਦਾ। ਆਪਾਂ ਦੇਖਿਆ ਹੋਊਗਾ ਵੀ ਜਿਹੜੀਆਂ ਹਰੀਆਂ ਹਰੇ ਰੰਗ ਦੇ ਕੱਪੜੇ ਜਾਂ ਹਰੇ ਰੰਗ ਦੀ ਚਾਦਰ ਦੇ ਨਾਲ ਥੱਲੇ ਠੰਡਕ ਮਹਿਸੂਸ ਹੁੰਦੀ ਹੈ ਗਰਮੀ ਦੇ ਵਿੱਚ। ਜੇ ਪੱਤੇ ਜਿੰਨਾ ਟਾਈਮ ਜ਼ਿਆਦਾ ਹਰੇ ਰਹਿਣਗੇ, ਹੀਟ ਸਟ੍ਰੈਸ ਉਹਦਾ ਘਟੂਗਾ, ਜ਼ਰੂਰ ਇਹਦਾ ਫਰਕ ਪੈਂਦਾ। ਇਸੇ ਕਰਕੇ ਯੂਨੀਵਰਸਿਟੀ ਦੇ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਇਹਦੇ ਨਾਲ ਜਿਹੜਾ ਗਰਮੀ ਦੇ ਪ੍ਰਭਾਵ ਨੂੰ ਆਪਾਂ ਘਟਾ ਸਕਦੇ ਹਾਂ ਜੇ ਚਾਰ ਕਿੱਲੋ ਦੀ ਸਪਰੇਅ ਆਪਾਂ ਕਰਦੇ ਹਾਂ। ਇਹਨੂੰ ਦੋ ਵਾਰੀ ਵੀ ਦੱਸਿਆ ਜਾਂਦਾ ਯੂਨੀਵਰਸਿਟੀ ਦੇ ਵੱਲੋਂ ਵੀ ਜੇ ਦੁਬਾਰਾ ਵੀ ਇਹਦੀ ਸਪਰੇਅ ਰਿਪੀਟ ਕਰ ਸਕਦੇ ਹੋ ਦਸ ਬਾਰਾਂ ਦਿਨ ਬਾਅਦ, ਤਾਂ ਹੋਰ ਵੀ ਜਿਹੜਾ ਇਹਦਾ ਰਿਜ਼ਲਟ ਵਧੀਆ ਮਿਲਣ ਦੀ ਮਤਲਬ ਬਣਦੇ ਨੇ, ਨਤੀਜੇ ਵਧੀਆ ਮਿਲਣਗੇ ਜੇ ਆਪਾਂ ਇਹਦੇ ਦੋ ਸਪਰੇਹਾਂ ਕਰ ਦਈਏ। ਨਹੀਂ, ਇੱਕ ਸਪਰੇਅ ਤਾਂ ਜੇ ਜ਼ਰੂਰ ਤੁਸੀਂ ਕਰਦੇ ਹੋ ਤਾਂ ਝਾੜ ਦੇ ਵਿੱਚ ਜ਼ਰੂਰ ਇਹਦਾ ਵਾਧਾ ਹੋਊ। ਅਤੇ ਹੁਣ ਉਮੀਦ ਆ ਵੀ ਤਕਰੀਬਨ ਸਾਰੀ ਗੱਲ ਜਿਹੜੀ ਸਮਝ ਆ ਗਈ ਹੋਊਗੀ ਵੀ ਜ਼ੀਰੋ ਬਵੰਜਾ ਚੌਂਤੀ ਜਿਹੜੀ ਆਪਣਾ ਸੱਤਰ ਪਝੱਤਰ ਦਿਨ ਦੀ ਫਸਲ ਦੇ ਉੱਤੇ ਸਪਰੇਅ ਕਰਨੀ ਹੈ, ਇੱਕ ਤੋਂ ਡੇਢ ਕਿਲੋ ਕਰਨੀ ਹੈ। ਕਿਉਂ ਕਰਨੀ ਹੈ ਜ਼ੀਰੋ ਬਵੰਜਾ ਚੌਂਤੀ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਫਾਸਫੋਰਸ ਤੱਤ ਦੀ ਲੋੜ ਹੁੰਦੀ ਹੈ, ਪੋਟਾਸ਼ ਤੱਤ ਦੀ ਲੋੜ ਹੁੰਦੀ ਹੈ। ਇਸ ਕਰਕੇ ਸੱਤਰ ਤੋਂ ਪਝੱਤਰ ਦਿਨ ਦੀ ਫਸਲ ਦੇ ਉੱਤੇ ਆਪਾਂ ਜ਼ੀਰੋ ਬਵੰਜਾ ਚੌਂਤੀ ਕਰੀਏ। ਜਦੋਂ ਫਸਲ ਆਪਣੀ ਗੋਭਾਂ ਦੇ ਵਿੱਚ ਚਲੀ ਗਈ, ਬੱਲੀ ਬਣ ਗਈ, ਬਾਹਰ ਨਿਕਲਣ ਵਾਲੀ ਆ, ਜੇ ਉਸ ਵੇਲੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ ਤਾਂ ਜਿਹੜਾ ਆਪਣਾ ਬੂਟਾ ਹੀਟ ਸਟ੍ਰੈਸ ਤੋਂ ਬਟੂ ਬਚੂਗਾ, ਦਾਣੇ ਦਾ ਜਿਹੜਾ ਉਹਦਾ ਸਾਈਜ਼ ਆ ਉਹ ਵੀ ਵਧੀਆ ਬਣੂਗਾ। ਜਿਹੜਾ ਆਪਣਾ ਫਸਲ ਆ ਪੱਕਣ ਦੇ ਵਿੱਚ ਕੁਝ ਦਿਨ ਵੱਧ ਲੈਂਦੀ ਹੈ ਤਾਂ ਝਾੜ ਦੇ ਵਿੱਚ ਜ਼ਰੂਰ ਜਿਹੜਾ ਆਪਣਾ ਵਾਧਾ ਹੁੰਦਾ। ਸੋ ਇਹ ਦੋਵੇਂ ਤੱਤ ਆਪਾਂ ਸਹੀ ਤਰੀਕੇ ਦੇ ਨਾਲ ਸਹੀ ਸਮੇਂ 'ਤੇ ਵਰਤਾਂਗੇ, ਸਹੀ ਜਿਹੜੀ ਇਹਦਾ ਮਾਤਰਾ ਵਰਤਾਂਗੇ ਤਾਂ ਝਾੜ 'ਚ ਜ਼ਰੂਰ ਵਾਧਾ ਹੋਊਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਵੀ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।